ਪਰਮ ਸਤਿਕਾਰਯੋਗ ਗੁਰੂ ਪਿਆਰਿਓ, ਗੁਰੂ ਸਵਾਰਿਓ, ਪਿਛਲੀ ਕੜੀ 'ਚ ਆਪ ਜੀ ਨੇ ਸਰਵਣ ਕੀਤਾ ਸੀ ਸਾਕਾ ਚਮਕੌਰ, ਚਮਕੌਰ ਦੇ ਯੁੱਧ 'ਚ ਖਾਲਸਾਈ ਫੌਜਾਂ ਨੇ ਕਿਸ ਤਰ੍ਹਾਂ 10 ਲੱਖ ਮੁਲਕੀਆਂ ਨਾਲ ਮੁਕਾਬਲਾ ਕੀਤਾ। ਦੁਨੀਆ ਦੀ ਇਸ ਅਸਾਵੀਂ ਜੰਗ 'ਚ ਕਿਹੜੇ-ਕਿਹੜੇ ਸਿੰਘ ਲੜਾਈ 'ਚ ਹਾਜ਼ਰ ਸਨ, ਜਿਨ੍ਹਾਂ ਨੇ ਜੌਹਰ ਵਿਖਾਏ। ਇਤਿਹਾਸ ਦੀਆਂ ਪੁਸਤਕਾਂ 'ਚ ਇਹਨਾਂ ਦੇ ਵਖਰੇਵੇਂ ਨਜ਼ਰ ਆਉਂਦੇ ਨੇ, ਪਰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਾਰੇ ਸਿੰਘਾਂ ਦਾ ਵੇਰਵਾ ਇਕੱਤਰ ਕਰਕੇ ਆਪ ਜੀ ਨਾਲ ਸਾਂਝਾ ਕੀਤਾ ਜਾਵੇ। ਤੋ ਆਪ ਜੀ ਨੂੰ ਦੱਸਦੇ ਹਾਂ ਕਿ ਚਮਕੌਰ ਦੀ ਜੰਗ ਵਿੱਚ ਗੁਰੂ ਫੌਜ ਵਿੱਚ ਗੁਰੂ ਗੋਬਿੰਦ ਸਿੰਘ ਜੀ ਖੁਦ, ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜ਼ੋਰਾਵਰ ਸਿੰਘ, ਗੁਰੂ ਸਾਹਿਬ ਦੇ ਤੇ ਸਿੱਖ ਪੰਥ ਦੇ ਪੰਜ ਪਿਆਰੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਗੁਰੂ ਸਾਹਿਬ ਤੇ ਪੰਥ ਖਾਲਸਾ ਦੇ ਅਨੰਦਪੁਰੀ ਮੁਕਤੇ ਤੇ ਹੋਰ ਸਿੰਘ। ਭਾਈ ਮਾਨ ਸਿੰਘ ਜੀ, ਜੋ ਭਾਈ ਮਨੀ ਸਿੰਘ ਜੀ ਦੇ ਭਰਾ ਸਨ, ਭਾਈ ਦਾਨ ਸਿੰਘ ਜੀ, ਉਹ ਵੀ ਭਾਈ ਮਨੀ ਸਿੰਘ ਜੀ ਦੇ ਭਰਾ ਸਨ, ਭਾਈ ਅਜਬ ਸਿੰਘ ਜੀ ਭਾਈ ਮਨੀ ਸਿੰਘ ਜੀ ਦੇ ਪੁੱਤਰ ਸਨ, ਭਾਈ ਅਜਾਇਬ ਸਿੰਘ ਜੀ ਭਾਈ ਮਨੀ ਸਿੰਘ ਜੀ ਦੇ ਪੁੱਤਰ ਸਨ, ਭਾਈ ਅਨਕ ਸਿੰਘ, ਇਹ ਵੀ ਭਾਈ ਮਨੀ ਸਿੰਘ ਦੇ ਪੁੱਤਰ ਸਨ। ਭਾਈ ਆਲਮ ਸਿੰਘ ਨੱਚਣਾ ਚੌਹਾਨ ਰਾਜਪੂਤ, ਜੋ ਭੰਗਾਣੀ ਦੇ ਯੁੱਧ ਦਾ ਜਥੇਦਾਰ ਸੀ। ਭਾਈ ਬੀਰ ਸਿੰਘ, ਭਾਈ ਆਲਮ ਸਿੰਘ ਦਾ ਭਰਾ, ਭਾਈ ਅਮੋਲਕ ਸਿੰਘ ਤੇ ਭਾਈ ਮੋਹਰ ਸਿੰਘ, ਇਹ ਦੋਵੇਂ ਭਾਈ ਆਲਮ ਸਿੰਘ ਦੇ ਪੁੱਤਰ ਸਨ। ਭਾਈ ਨਾਨੂ ਸਿੰਘ, ਇਹ ਭਾਈ ਜੈਤਾ ਜੀ ਦੇ ਨਾਲ ਨੌਵੇਂ ਪਾਤਸ਼ਾਹ ਦਾ ਸੀਸ ਲਿਆਉਣ ਵਾਲੇ ਸੀਗੇ ਤੇ ਭਾਈ ਜੈਤਾ ਜੀ ਦੇ ਪਿਤਾ ਸੀ। ਭਾਈ ਫਤਿਹ ਸਿੰਘ ਖੁਰਦਪੁਰ ਮਾਂਗਟ ਤੋਂ, ਭਾਈ ਈਸ਼ਰ ਸਿੰਘ ਡੱਲਵਾਂ, ਭਾਈ ਟਹਿਲ ਸਿੰਘ ਡੱਲਵਾਂ, ਭਾਈ ਦੇਵਾ ਸਿੰਘ ਬਘਿਆਣਾ, ਭਾਈ ਧੰਨਾ ਸਿੰਘ, ਜਿਨ੍ਹਾਂ ਨੇ ਪਾਉਂਟਾ ਸਾਹਿਬ ਵਿਖੇ ਚੰਦਨ ਕਵੀ ਦੀ ਕਵਿਤਾ ਦੇ ਅਰਥ ਕਰਕੇ ਉਸ ਦਾ ਮਾਣ ਤੋੜਿਆ ਸੀ, ਉਹ ਵੀ ਗੁਰੂ ਸਾਹਿਬ ਦੇ ਨਾਲ ਨੇ। ਇਹ ਗੁਰੂ ਸਾਹਿਬ ਦੇ ਘੋੜਿਆਂ ਦੇ ਸੇਵਾਦਾਰ ਸਨ। ਭਾਈ ਕੀਰਤ ਸਿੰਘ ਜੀ ਇੱਕ ਲੇਖਕ ਸੀ। ਭਾਈ ਮਦਨ ਸਿੰਘ ਤੇ ਭਾਈ ਕੋਠਾ ਸਿੰਘ, ਇਹ ਦੋਹੇਂ ਭਾਈ ਦਿਆਲਾ ਜਲਾਹੇ ਦੇ ਪੁੱਤਰ ਸਨ, ਪਿੰਡ ਭਗਟਾਣਾ, ਫਤਿਹਗੜ੍ਹ ਸਾਹਿਬ। ਤੇ ਦੋਹੇਂ ਹੀ ਚਮਕੌਰ ਦੀ ਗੜ੍ਹੀ ਦੇ ਦਰਵਾਜ਼ੇ ਦੇ ਦਰਬਾਨ ਰਹੇ। ਭਾਈ ਨਾਹਰ ਸਿੰਘ, ਭਾਈ ਸ਼ੇਰ ਸਿੰਘ, ਭਾਈ ਬਖਸ਼ੀਸ਼ ਸਿੰਘ ਭੈਰੋਵਾਲ ਲਾਹੌਰ ਤੋਂ, ਭਾਈ ਸੰਗਤ ਸਿੰਘ ਬੰਗਸ਼ੇੜੀ, ਜਿਹੜੇ ਭਾਈ ਮਨੀ ਸਿੰਘ ਦੇ ਚਾਚੇ ਦੇ ਪੁੱਤਰ ਭਾਈ ਨਠੀਆ ਦੇ ਪੁੱਤਰ ਸੀ, ਭਾਈ ਗੁਰਬਖਸ਼ੀਸ਼ ਸਿੰਘ ਇਹ ਵੀ ਭਰੋਵਾਲ ਅੰਮ੍ਰਿਤਸਰ ਤੋਂ ਸਨ। ਭਾਈ ਸੰਗਤ ਸਿੰਘ ਜੀ, ਜਿਹੜੇ ਭਾਈ ਜੈਤਾ ਦੇ ਭਰਾ ਸਨ, ਜਿਨ੍ਹਾਂ ਨੂੰ ਦਸ਼ਮੇਸ਼ ਪਿਤਾ ਜੀ ਨੇ ਪੁਸ਼ਾਕ ਤੇ ਕਲਗੀ ਲਾ ਕੇ ਅਟਾਰੀ ਤੇ ਬਿਠਾਇਆ ਸੀ, ਆਪ ਤਾੜੀ ਮਾਰ ਕੇ ਕਿਲ੍ਹੇ ਚੋਂ ਨਿਕਲੇ ਸਨ। ਭਾਈ ਸ਼ਾਮ ਸਿੰਘ ਜੀ, ਭਾਈ ਸੁੱਖਾ ਸਿੰਘ ਜੀ, ਭਾਈ ਮੁਕੰਦ ਸਿੰਘ ਜੀ, ਭਾਈ ਜਵੰਦ ਸਿੰਘ ਜੀ। ਭਾਈ ਜਵੰਦ ਸਿੰਘ ਮੱਖਣ ਸ਼ਾਹ ਲੁਬਾਣਾ ਦੇ ਪੋਤਰੇ ਸੀ। ਭਾਈ ਲਾਲ ਸਿੰਘ ਜੀ, ਭਾਈ ਹੁਕਮ ਸਿੰਘ ਜੀ, ਭਾਈ ਕੇਸਰਾ ਸਿੰਘ ਜੀ, ਭਾਈ ਕਿਰਪਾ ਸਿੰਘ ਜੀ, ਭਾਈ ਸਨਮੁਖ ਸਿੰਘ ਜੀ। ਭਾਈ ਕਿਰਪਾ ਸਿੰਘ ਤੇ ਭਾਈ ਸਨਮੁਖ ਸਿੰਘ ਇਹ ਦੋ ਸਕੇ ਭਰਾ ਸਨ, ਕਸ਼ਮੀਰੀ ਪੰਡਤ ਸਨ, ਜਿਹੜੇ ਨੌਵੇਂ ਪਾਤਸ਼ਾਹ ਕੋਲ ਤਿਲਕ ਜੰਜੂ ਦੀ ਰਾਖੀ ਵਾਸਤੇ ਫਰਿਆਦੀ ਹੋ ਕੇ ਆਏ ਸਨ। ਅਨੰਦਪੁਰ ਸਾਹਿਬ ਵੀ ਟਿਕ ਗਏ, ਅੰਮ੍ਰਿਤ ਛਕ ਕੇ ਕਿਰਪਾ ਰਾਮ ਤੋਂ ਕਿਰਪਾ ਸਿੰਘ ਤੇ ਸਨਮੁਖ ਤੋਂ ਸਨਮੁਖ ਸਿੰਘ ਬਣੇ ਸਨ। ਇਹ ਵੀ ਚਮਕੌਰ ਦੀ ਜੰਗ 'ਚ ਲੜਦਿਆਂ ਸ਼ਹੀਦ ਹੋਏ ਨੇ। ਭਾਈ ਮੁਕੰਦ ਸਿੰਘ ਦੂਸਰਾ, ਭਾਈ ਆਨੰਦ ਸਿੰਘ। ਇਹਨਾਂ ਤੋਂ ਇਲਾਵਾ ਭਾਈ ਖਜ਼ਾਨ ਸਿੰਘ ਜੀ ਤੇ ਭਾਈ ਧਿਆਨ ਸਿੰਘ ਜੀ, ਇਹ ਦੋਵੇਂ ਰਿਆੜ ਅਖਵਾਉਂਦੇ ਸਨ, ਪਿੰਡ ਰਿਆੜ ਦੇ ਸਨ, ਸਕੇ ਭਰਾ ਸਨ। ਭਾਈ ਬੁੱਢਾ ਸਿੰਘ ਜੀ, ਜਿਹਦੇ ਸਾਹਿਬਜ਼ਾਦਾ ਅਜੀਤ ਸਿੰਘ ਨਾਲ ਬੜੇ ਨੇੜਲੇ ਸੰਬੰਧ ਸਨ। ਭਾਈ ਈਸ਼ਰ ਸਿੰਘ ਜੀ, ਭਾਈ ਧਿਆਨ ਸਿੰਘ ਜੀ, ਪਿੰਡ ਮਾਜਰੀ ਚਮਕੌਰ। ਇਹਨਾਂ 40 ਸਿੰਘਾਂ ਤੋਂ ਇਲਾਵਾ ਅੱਠ ਸਿੰਘ ਉੱਥੇ ਹੋਰ ਮੌਜੂਦ ਦੱਸੇ ਜਾਂਦੇ ਨੇ। ਵੱਖ-ਵੱਖ ਇਤਿਹਾਸਕਾਰਾਂ ਨੇ ਵੱਖ-ਵੱਖ ਨਾਂ ਲਿਖੇ ਨੇ। ਉਹਨਾਂ ਵਿੱਚ ਨੇ ਭਾਈ ਰਾਮ ਸਿੰਘ ਬੁੱਗਿਆਣਾ, ਭਾਈ ਚੰਦਨ ਸਿੰਘ ਕਵੀ, ਭਾਈ ਹਰਦਾਸ ਸਿੰਘ ਕਵੀ, ਭਾਈ ਮਾਲਾ ਸਿੰਘ ਜੋ ਭਾਈ ਤੁੱਲਾ ਦੇ ਛੋਟੇ ਭਰਾ ਸੀ, ਭਾਈ ਸੰਤ ਸਿੰਘ ਪੱਟੀ, ਭਾਈ ਚੰਦ ਸਿੰਘ, ਭਾਈ ਘਣਾ ਸਿੰਘ ਤੇ ਭਾਈ ਦਇਆ ਸਿੰਘ ਪੁਰੋਹਿਤ। ਸੋ ਬੇਸ਼ੱਕ ਸਿੰਘਾਂ ਦੀ ਗਿਣਤੀ ਜ਼ਫਰਨਾਮੇ ਮੁਤਾਬਕ ਗੁਰੂ ਸਾਹਿਬ ਜੀ ਨੇ 40 ਲਿਖੀ ਹੈ, ਭੱਟਾਂ ਦੇ ਵਹੀ ਖਾਤਿਆਂ ਅਨੁਸਾਰ 46 ਤੋਂ 47 ਬਣਦੀ ਹੈ। ਜੋ ਚਮਕੌਰ ਦੀ ਗੜ੍ਹੀ 'ਚ ਜੰਗਬੰਦੀ ਦੀ ਯੋਜਨਾ ਲਿਖੀ ਗਈ ਹੈ, ਉਹਦੇ ਮੁਤਾਬਕ 47 ਬਣਦੀ ਹੈ। ਸੋ ਇਹ ਸਾਰੀ ਗਿਣਤੀ ਉਹਦੇ ਨੇੜੇ ਤੇੜੇ ਹੈ। ਵਿਚਾਰਨ ਦੀ ਗੱਲ ਇਹ ਹੈ ਵੀ ਇੱਕ ਪਾਸੇ 45-50 ਸਿੰਘ ਨੇ ਤੇ ਦੂਜੇ ਪਾਸੇ 10 ਲੱਖ ਦੀ ਮੁਗਲਿਆ ਫੌਜ ਹੈ, ਜਿਹਦੇ ਨਾਲ ਹਿੰਦੂ ਰਾਜਿਆਂ ਦੀ ਫੌਜ ਹੈ, ਸਾਰੇ ਹਿੰਦੁਸਤਾਨ ਦੀ ਫੌਜ ਕਹਿ ਲਵੋ। ਇਸ ਵਿੱਚ ਕਿਹੜੇ-ਕਿਹੜੇ ਸੂਬੇ ਦੇ ਸੂਬੇਦਾਰ ਆਏ ਨੇ, ਕਿਹੜੇ-ਕਿਹੜੇ ਸੂਬੇ ਦੀ ਫੌਜ ਆਈ ਆ, ਕਿਹੜੇ-ਕਿਹੜੇ ਪਹਾੜੀ ਰਾਜੇ ਫੌਜ ਸਮੇਤ ਆਏ ਆ, ਕਿਹੜੇ-ਕਿਹੜੇ ਚੌਧਰੀ, ਰੰਗੜ, ਪਠਾਣ, ਹਿੰਦੂ ਆਏ ਨੇ ਚੜ੍ਹ ਕੇ, ਤੇ ਜਿਨ੍ਹਾਂ ਨਾਲ ਗੁਰੂ ਕੇ ਸਿੱਖਾਂ ਨੇ 8 ਪੋਹ ਤੇ 9 ਪੋਹ ਨੂੰ ਦੁਪਹਿਰ ਤੱਕ ਭਰਵੀਂ ਜੰਗ ਕੀਤੀ ਹੈ। ਆਓ ਤੁਹਾਨੂੰ ਉਹਨਾਂ ਦਾ ਵੇਰਵਾ ਦਿੰਦੇ ਹਾਂ ਕਿ ਮੁਗਲ ਫੌਜਾਂ ਦੇ ਜਰਨੈਲ ਕੌਣ ਸੀ, ਫੌਜ ਕਿੱਥੋਂ ਕਿੱਥੋਂ ਆਈ ਸੀ। ਮੁਗਲਾਂ ਦੀ ਫੌਜ ਔਰੰਗਜ਼ੇਬ ਦੇ ਹੁਕਮ ਨਾਲ ਆਉਂਦੀ ਹੈ, ਇਕੱਲੇ ਵਜ਼ੀਰ ਖਾਂ ਦੀ ਫੌਜ ਨਹੀਂ ਹੈ। ਇਹ ਫੌਜ ਸੂਬਾ ਸਰਹੰਦ ਦੀ ਫੌਜ ਵੀ ਹੈ, ਸੂਬਾ ਮੁਲਤਾਨ ਦੀ ਫੌਜ ਹੈ, ਸੂਬਾ ਪਿਸ਼ਾਵਰ ਦੀ ਫੌਜ ਹੈ, ਨਵਾਬ ਮਲੇਰਕੋਟਲਾ ਦੀ ਫੌਜ ਹੈ, ਸੂਬਾ ਲਾਹੌਰ ਦੀ ਫੌਜ ਹੈ, ਸੂਬਾ ਕਸੂਰ ਦੀ ਫੌਜ ਹੈ। ਤੇ ਇਹਨਾਂ ਦੀ ਅਗਵਾਈ ਕਰ ਰਹੇ ਜਿਹੜੇ ਜਰਨੈਲ ਨੇ, ਉਹਨਾਂ 'ਚ ਵਜ਼ੀਰ ਖਾਂ ਸੂਬਾ ਸਰਹੰਦ ਹੈ, ਔਰੰਗਜ਼ੇਬ ਦਾ ਕਮਾਂਡਰ ਇਨ ਚੀਫ ਖਵਾਜਾ ਮਹਿਮੂਦ ਅਲੀ ਖਾਂ, ਜਿਹਨੂੰ ਮਰਦੂਦ ਖਾਂ ਵੀ ਕਿਹਾ ਜਾਂਦਾ, ਜ਼ਬਰਦਸਤ ਖਾਂ, ਨਾਹਰ ਖਾਂ, ਗਨੀ ਖਾਂ, ਸ਼ੇਰ ਮੁਹੰਮਦ ਖਾਂ, ਫਤਿਹ ਮੁਹੰਮਦ ਖਾਂ, ਦਿਲਾਵਰ ਖਾਂ, ਹੁਸੈਨ ਖਾਂ, ਨਜ਼ੀਬ ਖਾਂ, ਅਨਵਰ ਖਾਂ, ਸੈਦ ਖਾਂ, ਮੀਆਂ ਖਾਂ, ਹਯਾਤ ਖਾਂ, ਜਹਾਨ ਖਾਂ, ਹੈਬਤ ਖਾਂ, ਇਸਮਾਇਲ ਖਾਂ, ਉਸਮਾਨ ਖਾਂ, ਸੁਲਤਾਨ ਖਾਂ, ਰੁਸਤਮ ਖਾਂ, ਹਿੰਮਤ ਖਾਂ। ਇਹਨਾਂ ਤੋਂ ਬਿਨਾਂ ਮੋਰਿੰਡੇ ਦੇ ਹਾਕਮ ਜਾਨੀ ਖਾਂ ਮਾਨੀ ਖਾਂ ਦੀ ਫੌਜ, ਸਢੌਰੇ ਦੇ ਹਾਕਮ ਸਿਆਦਤ ਅਲੀ ਦੀ ਫੌਜ, ਬਜਵਾੜੇ ਦੇ ਹਾਕਮ ਸ਼ਮਸ਼ ਖਾਂ ਦੀ ਫੌਜ, ਜਲੰਧਰ ਦੇ ਹਾਕਮ ਰਹਿਮਤ ਖਾਂ ਤੇ ਨਜੀਬ ਖਾਂ ਦੀ ਫੌਜ, ਮੁਗਲ ਚੌਧਰੀ ਬੁਢਲਾਡਾ, ਬੋਹਾ, ਆਂਡਰੂ, ਸਮਾਣਾ, ਝੰਗ, ਬਹਾਵਲਪੁਰ ਦੀਆਂ ਫੌਜਾਂ, ਹਿੰਦੂ ਚੌਧਰੀ ਸਰਸਾ, ਰਾਣੀਆਂ, ਫਤਿਹਾਬਾਦ, ਫਗਵਾੜੇ ਦੀ ਫੌਜ ਤੇ ਇਸ ਤੋਂ ਬਿਨਾਂ ਜਿਹੜੇ ਪਹਾੜੀ ਰਾਜੇ ਨੇ, 18 ਪਹਾੜੀ ਰਾਜਿਆਂ ਦੀ ਫੌਜ ਇਹਦੇ ਵਿੱਚ ਸ਼ਾਮਲ ਦੱਸੀ ਜਾਂਦੀ ਹੈ, ਜਿਨ੍ਹਾਂ 'ਚ ਕਹਲੂਰ ਦੇ ਰਾਜੇ ਦੀ ਫੌਜ, ਅਜਮੇਰ ਚੰਦ ਉਹਦੀ ਅਗਵਾਈ ਕਰ ਰਿਹਾ, ਭੀਮ ਚੰਦ ਦਾ ਬੇਟਾ, ਬਰੋਲੀ ਦੀ ਫੌਜ, ਕਸੌਲੀ ਦੀ ਫੌਜ, ਕਾਂਗੜੇ ਦੀ ਫੌਜ, ਨਦਾਊਣ ਦੀ ਫੌਜ, ਨਾਹਨ ਦੀ ਫੌਜ, ਬੜੈਲ ਦੇ ਰਾਜੇ ਦੀ ਫੌਜ, ਰਾਜਾ ਚੰਬਾ ਦੀ ਫੌਜ, ਰਾਜਾ ਭੰਬੋਰ ਦੀ ਫੌਜ, ਰਾਜਾ ਚੰਬੋਲੀ ਦੀ ਫੌਜ, ਰਾਜਾ ਜੰਮੂ ਦੀ ਫੌਜ, ਰਾਜਾ ਨੂਰਪੁਰ ਦੀ ਫੌਜ, ਰਾਜਾ ਜਸਵਾਲ ਦੀ ਫੌਜ ਘਮੰਡ ਚੰਦ ਦੇ ਅਧੀਨ ਆਈ ਹੈ, ਰਾਜਾ ਸ਼੍ਰੀਨਗਰ ਦੀ ਫੌਜ, ਰਾਜਾ ਕਾਠਗੜ੍ਹ ਦੀ ਫੌਜ, ਦਿਆਲ ਚੰਦ ਉਹਦਾ ਕਮਾਂਡਰ ਹੈ, ਰਾਜੇ ਗੜਵਾਲ ਦੀ ਫੌਜ, ਰਾਜੇ ਹਿੰਗਡੋਰ ਦੀ ਫੌਜ, ਰਾਜੇ ਮੰਡੀ ਦੀ ਫੌਜ, ਰਾਜੇ ਕੁੱਲੂ ਦੀ ਫੌਜ। ਤੋ ਇਸ ਤਰ੍ਹਾਂ ਇਹ ਸਾਰੇ ਪਹਾੜੀ ਰਾਜੇ ਵੀ ਇਹਨਾਂ ਦੇ ਨਾਲ ਆਉਂਦੇ ਨੇ। ਤੋ ਇਹ ਸਾਰੇ ਰਲ ਕੇ, ਕੋਈ ਗਊਆਂ ਦੀਆਂ ਕਸਮਾਂ ਖਾਂਦਾ, ਕੋਈ ਕੁਰਾਨ ਦੀਆਂ ਕਸਮਾਂ ਖਾ ਕੇ ਜਿਨ੍ਹਾਂ ਗੁਰੂ ਸਾਹਿਬ ਜੀ ਨਾਲ ਧੋਖਾ ਕੀਤਾ ਸੀ, ਸਾਰੇ ਲੜਨ ਵਾਸਤੇ ਆਏ ਆ। ਸੋ ਗੁਰੂ ਪਿਆਰਿਓ, ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਹ ਫੌਜ ਇਕੱਲੇ ਵਜ਼ੀਰ ਖਾਂ ਦੇ ਕਹਿਣ ਤੇ ਨਹੀਂ ਆਈ। ਵਜ਼ੀਰ ਖਾਂ ਨੂੰ ਔਰੰਗਜ਼ੇਬ ਨੇ ਆਪਣੀ ਥਾਂ ਤੇ ਉਹਨਾਂ ਦਾ ਇੰਚਾਰਜ ਬਣਾ ਕੇ ਭੇਜਿਆ ਹੈ। ਉਹਨਾਂ ਦੀ ਰਹਿਨੁਮਾਈ ਥੱਲੇ ਲੜਾਈ ਲੜੀ ਗਈ ਹੈ। ਫੌਜਾਂ ਔਰੰਗਜ਼ੇਬ ਦੇ ਹੁਕਮ ਨਾਲ ਆਈਆਂ ਨੇ। ਜੇ ਔਰੰਗਜ਼ੇਬ ਹੁਕਮ ਨਾ ਕਰਦਾ ਹੁੰਦਾ ਤੇ ਸਰਹੰਦ ਤੋਂ ਇਲਾਵਾ ਮੁਲਤਾਨ, ਪਿਸ਼ਾਵਰ, ਮਲੇਰਕੋਟਲਾ, ਲਾਹੌਰ, ਕਸ਼ਮੀਰ, ਕਸੂਰ ਦੀ ਫੌਜ ਕਿਸ ਤਰ੍ਹਾਂ ਆ ਜਾਂਦੀ? ਇਹ ਸਾਰਾ ਹੁਕਮ ਉਹਦਾ ਸੀ ਤੇ ਗੁਰੂ ਸਾਹਿਬ ਜੀ ਨੇ ਵੀ ਇਹ ਭਾਂਪ ਲਿਆ ਸੀ ਵੀ ਸਾਰਾ ਕਸੂਰ ਉਹਦਾ ਹੈ। ਇਸੇ ਕਰਕੇ ਜ਼ਫਰਨਾਮਾ ਸਿੱਧਾ ਔਰੰਗਜ਼ੇਬ ਦੇ ਨਾਂ ਹੀ ਲਿਖਦੇ ਨੇ ਉਹ। ਉਹ ਵਜ਼ੀਰ ਖਾਨ ਨੂੰ ਦੋਸ਼ੀ ਘੱਟ ਠਹਿਰਾਉਂਦੇ ਨੇ। ਵਜ਼ੀਰ ਖਾਨ ਤਾਂ ਉਹਦਾ ਕਰਿੰਦਾ ਸੀ। ਪਹਾੜੀ ਰਾਜਿਆਂ ਦੀ ਕੀ ਜ਼ਰੂਰਤ ਸੀ ਔਰੰਗਜ਼ੇਬ ਨੂੰ ਮਨ੍ਹਾ ਕਰ ਦਿੰਦੇ। ਸੋ ਇਹ ਸਾਰੇ ਉਹਦੇ ਹੁਕਮ ਥੱਲੇ, ਉਹਦੇ ਦਬਾਅ ਥੱਲੇ ਲੜਨ ਵਾਸਤੇ ਆਏ ਨੇ। ਕੁਛ ਮਜਬੂਰੀ 'ਚ ਆਏ ਨੇ, ਕੁਛ ਵਗਾਰਾਂ ਨੂੰ ਆਏ ਨੇ, ਕੁਛ ਲਾਲਚਾਂ ਨੂੰ ਆਏ ਨੇ। ਇਹੀ ਕਾਰਨ ਸੀ ਵੀ ਗੁਰੂ ਤੇ ਗੁਰੂ ਨੂੰ ਸਮਰਪਿਤ 40, 45 ਜਾਂ 50 ਸਿੰਘ 10 ਲੱਖ ਦੀ ਫੌਜ ਨਾਲ ਲੜਦੇ ਨੇ, 10 ਲੱਖ ਦੀ ਫੌਜ ਨੂੰ ਭਾਜੜਾਂ ਪੈ ਜਾਂਦੀਆਂ ਨੇ, ਵੱਡਾ ਨੁਕਸਾਨ ਹੁੰਦਾ ਹੈ। ਇਹੋ ਫਰਕ ਸੀ। ਗੁਰੂ ਕੀ ਫੌਜ ਗੁਰੂ ਲਈ, ਮਰਿਆਦਾ ਵਾਸਤੇ, ਮਾਤੜਾਂ ਵਾਸਤੇ, ਇਨਸਾਫ ਵਾਸਤੇ, ਮਨੁੱਖਤਾ ਲਈ ਲੜ ਰਹੀ ਸੀ, ਜ਼ੁਲਮ ਦੇ ਉਲਟ ਲੜ ਰਹੀ ਸੀ, ਜਦੋਂ ਕਿ ਮੁਗਲਾਂ ਤੇ ਪਹਾੜੀਆਂ ਦੀ ਫੌਜ ਵਗਾਰਾਂ ਵਾਸਤੇ, ਤਨਖਾਹਾਂ ਵਾਸਤੇ ਦਬਾਅ ਥੱਲੇ ਲੜ ਰਹੀ ਸੀ। ਸੋ ਆਸ ਹੈ ਆਪ ਜੀ ਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਭੁੱਲਾਂ ਚੁੱਕਾਂ ਦੀ ਖਿਮਾ। ਆਪ ਜੀ ਨੂੰ ਜਾਣਕਾਰੀ ਚੰਗੀ ਲੱਗੇ ਤਾਂ ਆਪਣੇ ਇਸ ਸਿਰੜ ਨਿਸ਼ਾਨੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।